ਤਸਵੀਰਾਂ ਵੇਖੋ ਕਿ ਬੱਚਾ ਕਿਵੇਂ ਆਪਣਾ ਸਿਰ ਬਚਾ ਰਿਹਾ ਔਰ ਬੱਚੇ ਦੀ ਉਮਰ ਦੱਸ ਦਈਏ ਕਿ ਲਗਭਗ ਸਿਰਫ 2, 4 ਸਾਲ, 5 ਸਾਲ, 4-5 ਸਾਲ ਦੇ ਬੱਚੇ ਆ। ਔਰ ਜੋ ਕੁੜੀਆਂ ਉੱਤੋਂ ਹੱਥ ਹਿਲਾ ਰਹੀਆਂ ਗੱਡੀ ਦੀ ਛੱਤ ਦੇ ਉੱਤੋਂ, ਉਹ ਕੁੜੀਆਂ ਦੀ ਉਮਰ ਵੀ 5-6 ਸਾਲ ਹੋਵੇਗੀ। ਔਰ ਦੋ ਬੱਚੇ ਨੇ ਜੋ 4-5 ਸਾਲ ਦੀ ਉਮਰ ਵਾਲੇ ਆ, ਦੋਨੋਂ ਬਾਰੀਆਂ ਵਿੱਚ ਲਟਕੇ ਹੋਏ ਆ ਔਰ ਜਾਨ ਕਿਵੇਂ ਬਚਾ ਰਹੇ ਆ। ਸਿਆਣਪ ਬੱਚਿਆਂ ਦੀ ਚੱਲ ਰਹੀ ਆ, ਲੇਕਿਨ ਜੋ ਗੱਡੀ ਚਲਾਉਣ ਵਾਲਾ ਉਸ ਦੀ ਸਿਆਣਪ ਨਜ਼ਰ ਨਹੀਂ ਆ ਰਹੀ। ਬੱਚਾ ਬੱਸ ਵੇਖ ਕੇ ਸਿਰ ਅੰਦਰ ਕਰ ਰਿਹਾ, ਫਿਰ ਸਿਰ ਬਾਹਰ ਕੱਢ ਰਿਹਾ। ਨਹੀਂ ਤਾਂ ਗੱਡੀ ਦੇ ਵਿੱਚੋਂ ਬਾਂਹ ਕੱਢਣੀ, ਉਂਗਲ ਕੱਢਣੀ ਜਾਂ ਕੱਪੜਾ ਕੱਢਣਾ ਬਹੁਤ ਖਤਰਨਾਕ ਹੈ। ਔਰ ਗੱਡੀ ਵਿੱਚੋਂ ਬੱਚਾ ਸਿਰ ਕੱਢ ਰਿਹਾ, ਦੋਨੋਂ ਬੱਚੇ ਬਾਹਰ ਲਟਕ ਕੇ ਲਹਿਰੀਆਂ ਪਾ ਰਹੇ ਆ। ਔਰ ਕਿਹੜਾ ਪਰਿਵਾਰ ਹੋਵੇਗਾ? ਤਾਂ ਹੁਣ ਦੱਸ ਦਈਏ ਕਿ ਨਵੀਂ ਗੱਡੀ ਦੀ ਖੁਸ਼ੀ ਮਨਾਈ ਜਾ ਰਹੀ ਆ ਔਰ ਨਵੀਂ ਗੱਡੀ ਦੀ ਖੁਸ਼ੀ ਮਨਾਉਣ ਦਾ ਤਰੀਕਾ ਜਾਂ ਕੀ ਹੈ, ਇਹਦੇ ਬਾਰੇ ਤੁਸੀਂ ਦੱਸਣਾ। ਹੁਣ ਬੱਚਾ ਸਿਆਣਾ ਹੈ ਜਾਂ ਗੱਡੀ ਚਲਾਉਣ ਵਾਲਾ ਸਿਆਣਾ ਹੈ? ਤਾਂ ਗੱਡੀ ਚਲਾਉਣ ਵਾਲਾ ਕਿੰਨਾ ਕੁ ਸਮਝਦਾਰ ਹੋਵੇਗਾ। ਔਰ ਚਾਰ ਬੱਚਿਆਂ ਦੇ ਨਾਲ ਆਹ ਗੱਡੀ ਪੂਰੇ ਗੁਰਦਾਸਪੁਰ ਦੇ ਵਿੱਚ ਲਹਿਰੀਆਂ ਪਾ ਰਹੀ ਹੈ। ਆਹ ਤਸਵੀਰਾਂ ਤੁਸੀਂ ਵੇਖੋ ਕਿ ਚਾਰ ਬੱਚੇ, ਤਾਂ ਸਿਆਣੇ ਵੀ ਜ਼ਰੂਰ ਗੱਡੀ ਦੇ ਵਿੱਚ ਬੈਠੇ ਆ ਦੋ ਚਾਰ ਜਣੇ, ਉਹ ਅਜੇ ਬਾਹਰ ਉਹਨਾਂ ਧਿਆਨ ਨਹੀਂ ਦਿੱਤਾ, ਉਹਨਾਂ ਬੱਚਿਆਂ ਦੀਆਂ ਲੱਤਾਂ ਫੜੀਆਂ ਹੋਈਆਂ ਔਰ ਬੱਚਿਆਂ ਨੂੰ ਬਾਹਰ ਕਹਿ ਰਿਹਾ ਕਿ ਤੁਸੀਂ ਲਹਿਰੀਆਂ ਪਾਓ। ਔਰ ਜਿਹੜਾ 4 ਕੁ ਸਾਲ ਦਾ ਬੱਚਾ ਵੇਖੋ ਕਿਵੇਂ ਆਪਣੀ ਜਾਨ ਬਚਾ ਰਿਹਾ। ਜਦੋਂ ਬੱਸ ਆਉਂਦੀ ਹੈ ਉਦੋਂ ਜਾਨ ਬਚਾਉਂਦਾ, ਜਦੋਂ ਬੱਸ ਆਉਂਦੀ ਹੈ ਉਦੋਂ ਗੱਡੀ ਦੇ ਵਿੱਚ ਵੜ ਜਾਂਦਾ। ਤਾਂ ਇਸ ਤਸਵੀਰਾਂ ਨੂੰ ਵੇਖ ਕੇ ਤੁਸੀਂ ਕੀ ਕਹਿੰਦੇ ਹੋ? ਪੜ੍ਹਿਆ ਲਿਖਿਆ ਹਰ ਇਨਸਾਨ ਤੇ ਗੁਰਦਾਸਪੁਰ ਜ਼ਿਲ੍ਹੇ ਦੀ ਇਹ ਪਹਿਚਾਣ ਕਈ ਬੱਸਾਂ ਉੱਤੇ ਅਸੀਂ ਪੜ੍ਹਿਆ, ਲੇਕਿਨ ਦੱਸ ਦਈਏ ਕਿ ਹੁਣ ਬੱਚੇ ਦੀ ਗਲਤੀ ਆ ਜਾਂ ਚਲਾਉਣ ਵਾਲੇ ਦੀ, ਇਹਦੇ ਬਾਰੇ ਤੁਸੀਂ ਕਮੈਂਟ ਜ਼ਰੂਰ ਕਰੋ। ਔਰ ਗੁਰਦਾਸਪੁਰ ਦੀਆਂ ਤਸਵੀਰਾਂ ਔਰ ਨਵੀਂ ਨਵੀਂ ਗੱਡੀ ਆ, ਬ੍ਰਾਂਡ ਗੱਡੀ ਆ, ਨੰਬਰ ਕੋਈ ਨਹੀਂ, ਪਰ ਜਦੋਂ ਅਸੀਂ ਪਿੱਛੇ ਜਾਣ ਦੀ ਕੋਸ਼ਿਸ਼ ਕਰੀ ਆ ਔਰ ਸਾਡੀ ਗੱਡੀ ਦੇ ਜੋ ਲੱਗੇ ਹੋਏ ਫਰੰਟ ਕੈਮਰੇ ਨੇ ਇਹ ਸਾਰਾ ਕੁਝ ਕੈਦ ਕਰ ਲਿਆ। ਔਰ ਫਰੰਟ ਕੈਮਰੇ ਦੇ ਵਿੱਚ ਜੋ ਸਾਹਮਣੇ ਆ ਰਿਹਾ ਉਹ ਤੁਹਾਨੂੰ ਦੱਸ ਦਈਏ ਕਿ ਫਰੰਟ ਕੈਮਰੇ 'ਚ ਆਹ ਬੱਚੇ ਕੀ ਹਰਕਤਾਂ ਕਰ ਰਹੇ ਆ ਔਰ ਕਿਵੇਂ ਜਿਹਾ ਮਾਹੌਲ ਆ। ਤੁਸੀਂ ਇਸ ਵੇਲੇ ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਔਰ ਜੇ ਕੋਈ ਗੱਡੀ ਲੈਂਦਾ ਤਾਂ ਖੁਸ਼ੀ ਕੀ ਇਸ ਤਰ੍ਹਾਂ ਮਨਾਈ ਜਾਵੇਗੀ? ਗੱਡੀ ਦੀ ਖੁਸ਼ੀ ਕਿਵੇਂ ਮਨਾਈ ਜਾਵੇਗੀ ਔਰ ਮਨਾ ਕਿਵੇਂ ਰਹੇ ਆ? ਔਰ ਇਹਨਾਂ ਪਰਿਵਾਰਾਂ ਬਾਰੇ ਦੱਸੋ ਤੁਸੀਂ, ਜਾਣਕਾਰੀ ਜਿਸ ਦੇ ਕੋਲ ਹੋਵੇ ਕਿ ਇਹ ਪਰਿਵਾਰ ਹੈ ਕੌਣ ਹੈ। ਔਰ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੇ ਪਰਿਵਾਰ ਦੀ ਖੁਸ਼ੀ ਦੇ ਵਿੱਚ ਕੋਈ ਰੰਗ 'ਚ ਭੰਗ ਪਵੇ, ਲੇਕਿਨ ਜੋ ਉਹਨਾਂ ਹਰਕਤਾਂ ਕੀਤੀਆਂ ਉਹਨਾਂ ਵੱਲ ਵੇਖ ਕੇ ਹੋਰ ਪਤਾ ਨਹੀਂ ਕਿੰਨੇ ਪਰਿਵਾਰ ਇਸ ਤਰ੍ਹਾਂ ਦੀ ਖੁਸ਼ੀ ਮਨਾਉਣ ਦੀ ਕੋਸ਼ਿਸ਼ ਕਰਨਗੇ। ਔਰ ਖੁਸ਼ੀ ਤਾਂ ਬਹੁਤ ਹੁੰਦੀ ਆ ਜਦੋਂ ਅਸੀਂ ਘਰ ਵਿੱਚ ਕੋਈ ਚੀਜ਼ ਖਰੀਦਦੇ ਆ, ਜਦ ਅਸੀਂ ਆਪਣੇ ਮਿਹਨਤ ਦੇ ਪੈਸੇ ਦੇ ਨਾਲ ਕੋਈ ਸ਼ੌਂਕ ਪੂਰਾ ਕਰਦੇ ਆ, ਤਾਂ ਫਿਰ ਸ਼ੌਂਕ ਦੇ ਨਾਲ ਨਾਲ ਆਪਣੇ ਬੱਚੇ ਜੋ ਹੈ ਇਹਨਾਂ ਨੂੰ ਅਸੀਂ ਕਿਸ ਰਾਹ ਪਾ ਰਹੇ ਹਾਂ। ਔਰ ਕਿੰਨਾ ਸਿਆਣਾ ਹੋਵੇਗਾ ਗੱਡੀ ਦਾ ਡਰਾਈਵਰ, ਤੁਸੀਂ ਬਸ ਇਸ ਦੇ ਉੱਤੇ ਕਮੈਂਟ ਜ਼ਰੂਰ ਕਰਨਾ ਹੈ। ਔਰ ਗੱਡੀ ਦੇ ਡਰਾਈਵਰ ਦੇ ਵਿੱਚ ਕਿੰਨੀ ਕੁ ਕਾਬਲੀਅਤ ਹੋਵੇਗੀ ਤੇ ਕਿੰਨੀ ਕੁ ਲਿਆਕਤ ਹੋਵੇਗੀ ਕਿ ਜੋ ਬੰਦਾ ਬੱਚਿਆਂ ਨੂੰ ਬਿਲਕੁਲ ਇਸ ਤਰ੍ਹਾਂ ਖੁੱਲ੍ਹੇਆਮ ਛੱਡ ਕੇ ਔਰ ਗੱਡੀ ਦੀਆਂ ਰਾਉਂਡ ਲਗਾ ਰਿਹਾ। ਔਰ ਫਲਾਈਓਵਰ ਜਿੱਥੇ ਬਣਿਆ ਹੋਇਆ, ਸੌਰੀ, ਅੰਡਰ ਬ੍ਰਿਜ ਜਿੱਥੇ ਬਣਿਆ ਹੋਇਆ ਰੇਲਵੇ ਸਟੇਸ਼ਨ ਦਾ ਔਰ ਬੱਸ ਸਟੈਂਡ ਤੋਂ ਅੱਗੇ, ਬਸ ਉੱਥੋਂ ਨਿਕਲਦਿਆਂ ਹੀ ਇਹ ਤਸਵੀਰਾਂ ਬਿਲਕੁਲ ਸਾਡੇ ਸਾਹਮਣੇ ਆਈਆਂ। ਔਰ ਇਹਨਾਂ ਤਸਵੀਰਾਂ ਵਿੱਚ ਬਿਲਕੁਲ ਇਹ ਚੀਜ਼ ਸਾਹਮਣੇ ਆ ਰਹੀ ਆ ਕਿ ਇਹ ਨੁਕਸਾਨ ਕੋਈ ਨਾ ਕੋਈ ਹੋ ਸਕਦਾ।